ਰਾਤ ਪੁਰਾਣੀ ਰੰਜਿਸ਼ ਤੇ ਚੱਲਦਿਆਂ ਕਿਸੇ ਕੰਮ ਦੇ ਲਈ ਘਰੋਂ ਬਾਹਰ ਗਏ ਨੌਜਵਾਨ ਤੇ ਕੁਝ ਵਿਅਕਤੀਆਂ ਨੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਕਿ ਇਲਾਜ ਦੇ ਲਈ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ, ਜਿਸ ਕਾਰਨ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪੁਲਿਸ ਦੇ ਵੱਲੋਂ ਕੋਈ ਢੁਕਵੀਂ ਕਾਰਵਾਈ ਨਾ ਕਰਨ ਦੇ ਰੋਸ ਵਜੋਂ ਲਾਸ਼ ਨੂੰ ਸੜਕ ਤੇ ਰੱਖ ਕੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ। ਸੋ ਮੌਕੇ ਤੇ ਪਹੁੰਚੇ ਅਤੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਨੂੰ ਸਮਝਾ ਕੇ ਬਣਦੀ ਕਾਰਵਾਈ ਕੀਤੀ ਜਾਵੇਗੀ, ਜਿਸ ਤੋਂ ਬਾਅਦ ਲੋਕਾਂ ਨੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ।
ਨਾ ਇੱਧਰ ਵਾਲੀ ਸਾਈਡ ਗਏ ਸੀ, ਇੱਦਾਂ ਹੀ ਆਪਣੇ ਜਿੱਦਾਂ ਕਿਸੇ ਦੋਸਤ ਨੂੰ ਮਿਲਣ ਗਏ ਸੀ, ਸਿਗਰਟ ਪੀਣ ਗਏ ਸੀ ਇੱਧਰ, ਤੇ ਕੀ ਕਹਿੰਦੇ ਉਧਰੋਂ ਪਿੱਛੋਂ ਦੀ ਕਿਸੇ ਨੇ ਦਾਤਰ ਮਾਰਤੇ।
ਸੁਣਵਾਈ ਨਾ ਬੰਦਾ ਨਾ ਕਰੋ ਬਾਬੂ, ਮੇਰੇ ਪਗਲੇ ਦਾ ਮੈਨੂੰ ਕੀ ਕੀ ਭੁਲਾ ਕੇ
ਇੱਦਾਂ ਥੋੜੀ ਕਰਨਾ ਚਾਹੀਦਾ। ਉਹਦਾ ਮੁੰਡਾ ਆ, ਛੋਟਾ ਜਿਹਾ ਮੁੰਡਾ, ਮੁੰਡਾ ਦੇਖੋ ਹਾਂ ਤੇ ਉਹਦੀ ਜਨਾਨੀ ਦੇਖੋ, ਹਾਏ 6-7 ਮਹੀਨੇ ਦਾ ਮੁੰਡਾ ਆ, ਉਹਨੇ ਕਿੱਥੇ ਲੈ ਜਾਣਾ, ਕੀ ਕਰਨਾ ਹੁਣ ਉਹਦਾ?
ਮੈਨੂੰ ਕੀ ਕੀ ਆਖਿਆ ਬੰਦਾ ਨਾ ਕੋਣਾ ਨਹੀਂ ਛੱਡ ਕੇ ਨਹੀਂ
ਲੱਗਦਾ ਕਿਹਨਾਂ ਵੱਲੋਂ ਮਾਰਿਆ ਗਿਆ? ਰੰਜਿਸ਼ ਸੀਗੀ ਕਿਸੇ ਨਾਲ?
ਹਾਂ, ਇਹ ਕੀ ਨਾਮ ਹੈ, ਕੈਮਰਿਆਂ 'ਚ ਉਹਨਾਂ ਨੇ ਵੀਡੀਓ ਹਟਾ ਤੇ ਦੀ ਹੈ, ਕੀ ਕਹਿੰਦੇ ਵੀਡੀਓ ਸਾਰੀ ਬਣੀ ਦੀ ਸੀ ਰਾਤੀ।
ਜਾਣਾ,
ਮਤਲਬ ਨਹੀਂ, ਤੁਸੀਂ ਆਪੇ ਦੇਖੋ, ਜਿਹੜੀ ਕੀ ਕਹਿੰਦੇ ਮੂੰਹ ਤੇ ਨਿਸ਼ਾਨ ਪਏ ਦੇ, ਨੀਲ ਦੇ ਨਿਸ਼ਾਨ ਪਏ ਦੇ, ਕੀ ਕਹਿੰਦੇ ਅੱਖਾਂ ਜਿਹੜੀਆਂ ਨੀਲੀਆਂ ਹੋਈ ਦੀਆਂ, ਉਹ ਏਦਾਂ ਹੀ ਹੋ ਜਾਂਦੀਆਂ, ਉਹ ਮਤਲਬ ਕਿ ਐਕਸੀਡੈਂਟ ਕਰਕੇ ਹੁੰਦੀ ਆ, ਉਹ ਤੇ ਮਾਰ ਕੇ ਹੀ ਹੁੰਦੀਆਂ।
ਕੀ ਲੱਗਦਾ, ਪਤਾ ਕੋਈ ਸ਼ੱਕ ਹੈਗਾ ਕਿਸੇ ਤੇ?
ਹਾਂ, ਮੈਨੂੰ ਪੂਰਾ ਪੂਰਾ ਸ਼ੱਕ ਹੈ, ਜਿਹੜਾ ਯੂਵੀ ਆ ਉਹਨੇ ਮਾਰਿਆ, ਫਿਰ ਜਿਹੜਾ ਸੋਪੀ ਆ ਉਹਨੇ ਮਾਰਿਆ, ਇੱਕ ਆਹ ਮੰਡੀ ਜਿਹੜੇ ਘਾਹ ਮੰਡੀ, ਫਿਰ ਇੱਕ ਮੁੰਡਾ ਆ ਲੱਡਾ ਲੱਡਾ, ਉਹਨੇ ਮਾਰਿਆ।
ਕੀ ਕਾਰਨ ਸੀਗਾ? ਕੋਈ ਰੰਜਿਸ਼ ਸੀਗੀ ਪੁਰਾਣੀ?
ਰੰਜਿਸ਼ ਸੀ, ਪੁਰਾਣੀ ਰੰਜਿਸ਼।
ਕੱਲ ਸ਼ਾਮ ਨੂੰ ਦੇਰ ਰਾਤ ਇੱਕ ਇਨਫੋਰਮੇਸ਼ਨ ਆਈ ਸੀ ਕਿ ਕੋਈ ਐਕਸੀਡੈਂਟ ਹੋਇਆ ਤੇ ਲੜਕਾ ਰਿਤਿਕ ਜਿਹੜਾ ਐਸਕੇਆਰ ਦਾਖਲ ਹੈ। ਜਦੋਂ ਆਈਓ ਐਸਕੇਆਰ ਭੇਜਿਆ, ਉੱਥੇ ਇਹਨਾਂ ਨੇ ਰੈਫਰ ਕਰ ਦਿੱਤਾ ਅਮਨਦੀਪ ਹਸਪੀਟਲ। ਅਮਨਦੀਪ ਹਸਪੀਟਲ ਤੋਂ ਡੀਐਮਸੀ ਲੁਧਿਆਣੇ ਰੈਫਰ ਕਰ ਦਿੱਤਾ ਸੀ, ਬਟ ਉਹਨਾਂ ਨੇ ਇਹਨਾਂ ਨੂੰ ਜਵਾਬ ਦਿੱਤਾ, ਇਹ ਵਾਪਸ ਲੈ ਆਏ ਸੀਗੇ। ਇਹਨਾਂ ਨੇ ਫਿਲਹਾਲ ਅਜੇ ਤੱਕ ਨਾ ਤਾਂ ਐਮਐਲਆਰ ਕਟਾਈ, ਨਾ ਕੋਈ ਕੰਪਲੇਂਟ ਕੀਤੀ, ਤੇ ਉੱਥੇ ਹਸਪੀਟਲ ਵੀ ਆਈਓ ਸਵੇਰ ਦਾ ਗਿਆ ਸੀ, ਨਾ ਇਹਨਾਂ ਕੋਈ ਅਜੇ ਤੱਕ ਬਿਆਨ ਦਰਜ ਕਰਾਇਆ। ਤੇ ਹੁਣ ਇਹਨਾਂ ਨੇ ਸਾਨੂੰ ਕਹਿ ਰਹੇ ਕਿ ਆਪਾਂ ਬਿਆਨ ਦਰਜ ਕਰਾਉਂਦੇ ਆ, ਉਹਨਾਂ ਦਾ ਇਹਦਾ ਪੋਸਟਮਾਰਟਮ ਕਰਾ ਕੇ, ਐਮਐਲਆਰ ਕਟਾ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇ।
ਪਰਿਵਾਰ ਦਾ ਕਹਿਣਾ ਕਿ ਪੁਰਾਣੀ ਰੰਜਿਸ਼ ਦੇ ਚਲਦੇ ਕਤਲ ਕੀਤਾ ਗਿਆ
ਪਰ ਅੱਜ ਤੱਕ ਕੋਈ ਕੰਪਲੇਂਟ ਨਹੀਂ ਕੀਤੀ ਪਰਿਵਾਰ ਨੇ।
ਜੀ।
ਪਰਿਵਾਰ ਕੋਈ ਕੰਪਲੇਂਟ ਤਾਂ ਕਰੇ ਨਾ ਸਾਨੂੰ ਹੁਣ।